ਪਰਾਲੀ ਦੀਆਂ ਗੱਠਾਂ ਬਣਾਉਣ ਵਾਲੇ ਬੇਲਰਾਂ ਮਾਲਕਾਂ ਦੀ ਇੱਕ ਮੀਟਿੰਗ ਹੋਈ। ਇਸ ਮੀਟਿੰਗ ਵਿੱਚ ਬੇਲਰ ਮਾਲਕਾਂ ਨੂੰ ਆ ਰਹੀਆਂ ਮੁਸ਼ਕਲਾਂ ਅਤੇ ਦਿੱਕਤਾਂ ਬਾਰੇ ਵਿਚਾਰ ਵਟਾਂਦਰਾ ਕੀਤਾ ਗਿਆ ਅਤੇ ਇੱਕ ਯੂਨੀਅਨ ਦਾ ਗਠਨ ਕੀਤਾ ਗਿਆ, ਜਿਸ ਵਿੱਚ ਫੈਕਟਰੀਆਂ ਵੱਲੋਂ ਸ਼ੋਸ਼ਣ ਕਰਨ ਦੇ ਇਲਜ਼ਾਮ ਲਾਏ ਗਏ ਅਤੇ ਬਾਹਰ ਦਾ ਬੇਲਰ ਫਾਜ਼ਿਲਕਾ ਜ਼ਿਲ੍ਹੇ ਵਿੱਚ ਨਹੀਂ ਚੱਲਣ ਦਿੱਤਾ ਜਾਵੇਗਾ। ਇੱਥੇ ਬੋਲਦੇ ਬੇਲਰ UNION ਨੇ ਹੋਰ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਹਾਂਜੀ, ਕੀ ਸ਼ੁਭ ਨਾਮ ਤੁਹਾਡਾ? ਕਾਹਦੀ ਮੀਟਿੰਗ ਕੀਤੀ ਗਈ ਹੈ ਸਰ?
ਮੇਰਾ ਨਾਮ ਸੁਨੀਲ ਕੁਮਾਰ ਹੈ, ਪਿੰਡ ਮੇਰਾ ਮੰਡੀ ਰੋੜਾਂ ਵਾਲੀ।
ਅੱਜ ਕਾਹਦੀ ਮੀਟਿੰਗ ਹੋਈ ਹੈ?
ਅੱਜ ਸਾਡੀ ਨਾ ਫਾਜ਼ਿਲਕਾ ਡਿਸਟ੍ਰਿਕਟ ਦੀ ਜਿਹੜੀ ਬੇਲਰ UNION ਦੀ ਇੱਕ ਮੀਟਿੰਗ ਬੇਗਾਂ ਵਾਲੇ ਦੇ ਵਿੱਚ ਰੱਖੀ ਗਈ ਸੀ, ਜਿਹਦੇ ਵਿੱਚ ਕਰੀਬ ਅਸੀਂ 100 ਦੇ ਕਰੀਬ ਬੇਲਰ ਮਾਲਕ ਜਿਹੜੇ ਇੱਥੇ ਪ੍ਰੈਜ਼ੈਂਟ ਹੋਏ। ਤਾਂ ਉੱਥੇ ਜਿਹੜੇ ਮੇਨ ਵਿਚਾਰ ਜਿਹੜੇ ਕੀਤੇ ਗਏ, ਕਿਉਂਕਿ ਹਰ ਸਾਲ ਜਿਹੜੇ ਬੇਲਰ ਮਾਲਕਾਂ ਦਾ ਜਿਹੜਾ ਆਰਥਿਕ ਸ਼ੋਸ਼ਣ ਹੁੰਦਾ ਹੈ, ਤੇ ਉਹਦੇ ਸੰਬੰਧ ਦੇ ਵਿੱਚ ਹੀ ਮੀਟਿੰਗ ਜਿਹੜੀ ਰੱਖੀ ਗਈ ਸੀਗੀ। ਤਾਂ ਉਹਦੇ ਵਿੱਚ ਜਿਹੜਾ ਪੂਰੇ ਪੰਜਾਬ ਦੇ ਵਿੱਚ ਰੇਟ, ਮਤਲਬ ਕਿ ਪੰਜਾਬ ਦੇ ਵਿੱਚ ਜਿਹੜਾ ਯੂਨੀਅਨ ਰੇਟ ਤੈਅ ਕਰੇਗੀ, ਤਾਂ ਉਸ ਮੁਤਾਬਕ ਹੀ ਜਿਹੜੀ ਫਾਜ਼ਿਲਕਾ ਦੀ ਜਿਹੜੀ ਯੂਨੀਅਨ ਹੈ ਬਣਾਈ ਅਸੀਂ, ਉਹ ਉਸ ਮੁਤਾਬਕ ਹੀ ਸਾਡੇ ਤੋਂ ਪਲਾਂਟਾਂ ਵਾਲੇ ਮਾਲ ਖਰੀਦਣ।
ਜੇਕਰ ਪਲਾਂਟਾਂ ਵਾਲੇ ਪੰਜਾਬ ਦੇ ਮੁਤਾਬਕ ਯੂਨੀਅਨ ਨੂੰ ਰੇਟ ਜਾਂ ਸਹੂਲਤਾਂ ਨਹੀਂ ਦਿੰਦੇ ਤਾਂ ਕੀ ਫੈਸਲਾ ਕੀਤਾ ਗਿਆ ਹੈ ਯੂਨੀਅਨ ਵੱਲੋਂ?
ਵੈਸੇ ਤਾਂ ਬਲਜੀਤ ਜੀ, ਜਿਹੜਾ ਮਾਲ ਵੇਚਣਾ ਤੇ ਮਾਲ ਖਰੀਦਣਾ ਦੋਵਾਂ ਧਿਰਾਂ ਨੂੰ ਬਰਾਬਰ ਗਰਜ ਹੁੰਦੀ ਹੈ। ਮੈਨੂੰ ਨਹੀਂ ਲੱਗਦਾ ਵੀ ਪਲਾਂਟਾਂ ਵਾਲੇ ਇਦਾਂ ਦਾ ਕੋਈ ਰਵੱਈਆ ਆਪਣੇ ਨਾਲ ਜਾਂ ਯੂਨੀਅਨ ਨਾਲ ਜਾਂ ਆਪਣੇ ਲੋਕਾਂ ਨਾਲ ਅਪਣਾਉਣਗੇ, ਪਰੰਤੂ ਫਿਰ ਵੀ ਜੇਕਰ ਸਪੋਜ਼ ਕਰੋ ਇਦਾਂ ਦੀ ਕੋਈ ਨੌਬਤ ਬਣਦੀ ਹੈ ਤਾਂ ਉਹ ਜਿਵੇਂ ਪੰਜਾਬ ਯੂਨੀਅਨ ਮਤਲਬ ਸਾਨੂੰ ਡਾਇਰੈਕਸ਼ਨ ਦੇਵੇਗੀ, ਅਸੀਂ ਉਹਦੇ ਮੁਤਾਬਕ ਹੀ ਕਰਾਂਗੇ।
ਹਾਂਜੀ, ਕੀ ਸ਼ੁਭ ਨਾਮ ਤੁਹਾਡਾ ਜੀ ਤੇ ਅੱਜ ਕਾਹਦੀ ਮੀਟਿੰਗ ਰੱਖੀ ਗਈ ਹੈ?
ਮੇਰਾ ਨਾਮ ਸਾਰਜ ਸਿੰਘ, ਪਿੰਡ ਪੱਕਾ ਚਿਸ਼ਤੀ। ਅੱਜ ਬੇਲਰ UNION Fazilka ਦਾ ਇੱਕ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਵਿੱਚ ਜੋ ਅੱਗੇ ਆਉਣ ਵਾਲੇ ਸੀਜ਼ਨ ਦੇ ਮੁਤਾਬਕ ਫੈਸਲੇ ਲਏ ਗਏ, ਜਿਸ ਵਿੱਚ 100 ਬੇਲਰ ਵਾਲਿਆਂ ਨੇ ਮਾਲਕ ਸ਼ਾਮਲ ਹੋਏ ਔਰ ਇਹ ਫੈਸਲਾ ਲਿਆ ਗਿਆ ਕਿ ਜੋ ਵੀ ਫਾਜ਼ਿਲਕਾ ਦੇ ਵਿੱਚ ਬੇਲਰ ਚੱਲਦੇ ਨੇ, ਜੋ ਪਲਾਂਟਾਂ ਵੱਲੋਂ ਬੇਲਰ ਮਾਲਕਾਂ ਦਾ ਸ਼ੋਸ਼ਣ ਕੀਤਾ ਜਾਂਦਾ ਹੈ, ਉਹਦੇ ਵਿਰੁੱਧ ਸਾਰੇ ਬੇਲਰ ਮਾਲਕਾਂ ਨੇ ਆਵਾਜ਼ ਉਠਾਈ ਹੈ ਕਿ ਅਤੇ ਫੈਸਲਾ ਕੀਤਾ ਗਿਆ ਕਿ ਕੋਈ ਵੀ ਜਿਹੜਾ ਬੇਲਰ ਹੈ ਮਾਲਕ, ਉਹ ਜਿੰਨਾ ਚਿਰ ਬੇਲਰ UNION ਵੱਲੋਂ ਜੋ ਫੈਸਲਾ ਹੋਇਆ ਕਿ ਸਾਰੀ ਯੂਨੀਅਨ ਉਹਨੂੰ ਨਹੀਂ ਕਹਿੰਦੀ ਬੇਲਰ ਚਲਾਉਣ ਵਾਸਤੇ, ਓਨਾ ਚਿਰ ਕੋਈ ਵੀ ਵੀਰ ਜਿਹੜਾ ਉਹ ਬੇਲਰ ਨਹੀਂ ਚਲਾਵੇਗਾ।
ਕੀ ਮੰਗਾਂ ਕੀ ਨੇ ਯੂਨੀਅਨ ਦੀ?
ਮੰਗਾਂ ਇਹ ਨੇ ਕਿ ਜੋ ਪਿਛਲੀ ਵਾਰ ਰੇਟ ਦਾ ਜੋ ਇੱਥੇ ਧਾਂਦਲੀ ਕੀਤੀ ਜਾਂਦੀ ਹੈ ਕਿ ਪਲਾਂਟ ਦੇ ਵਿੱਚ ਰੇਟ ਹੋਰ ਹੈ ਤੇ ਜਿਹੜਾ ਇੱਥੇ ਡੰਪ ਤੇ ਰੇਟ ਘੱਟ ਦਿੱਤਾ ਜਾਂਦਾ ਹੈ, ਕਿਉਂਕਿ ਡੰਪ ਦੇ ਉੱਤੇ ਰੇਟ ਹਮੇਸ਼ਾ ਹੀ ਵੱਧ ਦੇਣਾ ਚਾਹੀਦਾ। ਡੰਪ ਦੇ ਉੱਤੇ ਖਰਚੇ ਵੱਧ ਆਉਂਦੇ ਨੇ ਤੇ ਰੇਟ ਵੀ ਵੱਧ ਦੇਣਾ ਚਾਹੀਦਾ ਹੈ, ਪਰੰਤੂ ਇੱਥੇ ਜੋ ਰੇਟ ਘੱਟ ਦਿੱਤਾ ਜਾ ਰਿਹਾ ਹੈ। ਨੰਬਰ 2 ਤੇ ਜੋ ਲੇਬਰ ਹੈ, ਲੇਬਰ ਦਾ ਜਿਹੜਾ ਸਟੈਕਿੰਗ ਦਾ ਰੇਟ 10 ਰੁਪਏ ਪਲਾਂਟ ਵੱਲੋਂ ਹੈ, ਜੋ ਕਿ ਇੱਥੇ ਸਾਡਾ ਸ਼ੋਸ਼ਣ ਹੋ ਰਿਹਾ, 12 ਤੋਂ 15 ਰੁਪਏ ਲੈ ਜਾਂਦੇ ਨੇ। ਸੋ ਉਹ ਇਹ ਕਿ ਲੇਬਰ ਦੀ ਜਿਹੜੀ ਲਾਹੁਣ ਵਾਲੀ ਲੇਬਰ ਹੈ ਉਹ ਪਲਾਂਟ ਦੀ ਹੋਵੇ, ਕਿਉਂਕਿ ਸਾਡਾ ਸ਼ੋਸ਼ਣ ਜਿਹੜਾ ਉਹ ਰੁਕ ਸਕੇ। ਬਾਕੀ ਸਾਰੇ ਵੀਰਾਂ ਨੇ ਇਕੱਤਰ ਹੋ ਕੇ ਇਹ ਫੈਸਲਾ ਲਿਆ ਹੈ ਕਿ ਜਦੋਂ ਵੀ ਬੇਲਰ ਚੱਲਣਗੇ ਉਹ ਯੂਨੀਅਨ ਮੁਤਾਬਕ ਚੱਲਣਗੇ। ਅਗਰ ਕੋਈ ਵੀ ਵੀਰ ਹੈ ਬਿਨਾਂ ਯੂਨੀਅਨ ਤੋਂ ਬੇਲਰ ਨਹੀਂ ਚਲਾਊਗਾ ਅਤੇ ਨਾ ਹੀ ਫਾਜ਼ਿਲਕਾ ਡਿਸਟ੍ਰਿਕਟ ਦੇ ਵਿੱਚ ਕੋਈ ਬਾਹਰ ਦਾ ਬੇਲਰ ਜਿਹੜਾ ਆ ਕੇ ਤੇ ਚਲਾਉਣ ਦੀ ਕੋਸ਼ਿਸ਼ ਕਰੇਗਾ, ਯੂਨੀਅਨ ਵੱਲੋਂ ਉਹਨੂੰ ਰੋਕਿਆ ਜਾਵੇਗਾ, ਨਹੀਂ ਚਲਾਉਣ ਦਿੱਤਾ ਜਾਵੇਗਾ। ਇਹ ਸਾਰੇ ਬੇਲਰ ਮਾਲਕਾਂ ਵੱਲੋਂ ਫੈਸਲਾ ਲਿਆ ਗਿਆ ਹੈ। Thank you, ਧੰਨਵਾਦ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।